ਤਾਂ ਅੱਜ ਲੁਧਿਆਣਾ ਦੇ ਵਾਰਡ ਨੰਬਰ ਤਿਹੱਤਰ ਦੇ ਵਿੱਚ Aam Aadmi Party ਦੇ ਵਾਰਡ ਇੰਚਾਰਜ ਤਰਸ਼ੂਲ ਜੀ ਨੇ ਪੈਚ ਵਰਕ ਕਰਵਾਇਆ। ਆ ਪਿਛਲੇ ਦਿਨੀ ਸੁਰਖੀਆਂ ਚ ਆਏ ਬੀਜੇਪੀ ਦੇ ਮੌਜੂਦਾ ਕੌਂਸਲਰ ਰੁਚੀ ਗੁਲਾਟੀ ਤੇ ਤਰਸ਼ੂਲ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਵੀ ਆਏ ਸੀ, ਪਰ ਇਸ ਦੇ ਬਾਵਜੂਦ Aam Aadmi Party ਦੇ ਵਾਰਡ ਇੰਚਾਰਜ ਨੇ ਵਾਰਡ ਨੂੰ ਮੁੱਖ ਰੱਖਦੇ ਹੋਏ ਵਿਕਾਸ ਕਾਰਜ ਦੇ ਕੰਮਾਂ ਨੂੰ ਪਹਿਲ ਦਿੱਤੀ ਤੇ ਲੋਕਾਂ ਨੂੰ ਅਪੀਲ ਕੀਤੀ ਕਿ ਵਾਰਡ ਦਾ ਕੌਂਸਲਰ ਲੋਕਾਂ 'ਚ ਵਿਚਰਨਾ ਚਾਹੀਦਾ ਹੈ, ਇਹ ਨਹੀਂ ਕਿ ਘਰ ਬੈਠ ਕੇ ਫੋਨ ਤੇ ਕੰਮ ਕਰਨਾ। ਇੱਕ ਕੌਂਸਲਰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ, ਇੱਕ ਕੌਂਸਲਰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ, ਪਰ ਅੱਜ ਵਾਰਡ ਇੰਚਾਰਜ ਹੋਣ ਤੇ ਵੀ ਮੈਂ ਲੋਕਾਂ ਦੇ ਲਈ ਚੌਵੀ ਘੰਟੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤਾਂ ਉਹ ਸੁਣਦੇ ਆ ਉਹਨਾਂ ਦੀ ਜ਼ੁਬਾਨੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਜੈ ਭਾਈ, ਜੈ ਭਾਰਤ। ਪਿਛਲੇ ਦਿਨੀ ਵਾਰਡ ਨੰਬਰ ਤਿਹੱਤਰ ਹਲਕਾ ਪੱਛਮੀ ਦੇ ਵਿੱਚ, ਜੋ ਕਿ ਇਕੱਤੀ ਤਰੀਕ, ਇੱਕ ਤਰੀਕ, ਦੋ ਕੁ ਦਿਨ ਪੈਚ ਵਰਕ ਦਾ ਕੰਮ ਚੱਲਣਾ ਸੀਗਾ, ਸਾਡੇ ਸਤਿਕਾਰਯੋਗ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ, ਜੋ ਕਿ ਹਲਕਾ ਪੱਛਮੀ ਤੋਂ ਐਮ ਐਲ ਏ ਦੇ ਕੈਂਡੀਡੇਟ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਇਲਾਕਾ ਨਿਵਾਸੀਆਂ ਵੱਲੋਂ ਸਾਨੂੰ ਇੱਕ ਪੈਚ ਵਰਕ ਦਾ ਕੰਮ ਕਿਹਾ ਗਿਆ ਸੀਗਾ ਕਿ ਕਰਨਾ, ਤੇ ਉਹਨਾਂ ਕੋਲੋਂ ਮੈਂ ਰਿਟਨ ਦੇ ਵਿੱਚ ਲਿਆ ਸੀਗਾ। ਉਹ ਦੋ ਵਾਰੀ, ਦੋ ਚਾਰ ਵਾਰੀ ਇਸ ਇਲਾਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜੋ ਕਿ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ, ਤੇ ਉਹਨਾਂ ਦੇ ਕੋਲ ਪਬਲਿਕ ਸਾਡਾ ਜਿਹੜਾ ਮੇਰਾ ਪਰਿਵਾਰ ਹੈ, ਇਹ ਇਹ ਗਿਆ ਉਹਨਾਂ ਕੋਲ ਤੇ ਇਹਨਾਂ ਨੂੰ ਕੋਈ ਰਾਹ ਪੱਲਾ ਨਾ ਫੜਾਉਣ ਕਾਰਨ ਉਹ ਮੇਰੇ ਕੋਲ ਆਏ ਸੀਗੇ ਸਾਰੇ ਇਲਾਕਾ ਨਿਵਾਸੀ, ਤੇ ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਰਿਟਰਨ ਦੇ ਵਿੱਚ ਦੇ ਦਿਓ। ਮੇਰਾ ਖਿਆਲ ਆ ਤਕਰੀਬਨ ਸਾਰੇ ਇਲਾਕੇ ਦੇ ਵਿੱਚ ਸਾਈਨ ਹੋਏ ਸੀ ਰਿਟਰਨ 'ਚ ਉਹਨਾਂ ਨੇ ਕਿ ਪੈਚ ਵਰਕ ਤੇ ਸਪੀਡ ਬ੍ਰੇਕਰ ਦਾ ਕੰਮ ਕਰਾਉਣਾ ਸੀ। ਤੇ ਜਦੋਂ ਪਿਛਲੇ ਮਹੀਨੇ ਇਕੱਤੀ ਤਰੀਕ ਨੂੰ ਲਾਸਟ ਮਹੀਨੇ ਦੇ ਲਾਸਟ 'ਚ ਕੰਮ ਸ਼ੁਰੂ ਕਰਾਇਆ, ਅਸੀਂ ਸਵੇਰੇ ਮੇਰਾ ਖਿਆਲ ਆ ਸਾਢੇ ਨੌ ਦਸ ਕੁ ਵਜੇ ਕੰਮ ਸ਼ੁਰੂ ਕਰਾਇਆ ਸੀ ਗੁਲਮੋਹਰ ਹੋਟਲ ਦੇ ਬਾਹਰੋਂ। ਇਲਾਕਾ ਨਿਵਾਸੀਆਂ ਕੋਲ ਸਵੇਰੇ ਆਏ ਸੀ, ਇਲਾਕਾ ਦੇ ਨਾਲ ਪਰਿਵਾਰ ਦੇ ਬੰਦੇ ਸੀਗੇ, ਉਹਨਾਂ ਨੇ ਆ ਕੇ ਗੱਡੀਆਂ ਗੁੱਡੀਆਂ ਬਾਹਰ ਕਰਾਈਆਂ ਤੇ ਮੌਕੇ ਤੇ ਕ੍ਰੈਡਿਟ ਲੈਣ ਜਿਹੜੇ ਸਾਡੇ ਇਲਾਕੇ ਦੇ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ, ਉਹ ਮੌਕੇ ਤੇ ਆਏ ਆਪਦੇ ਮੁਫਤ ਦੀ ਵਾਹਵਾਹੀ ਕੱਟਣ। ਨਾਲ ਉਹਨਾਂ ਦੇ ਨਾਲ ਪੰਜ ਚਾਰ ਗੁੰਡੇ ਸੀਗੇ, ਇੱਕ ਕੋਈ ਉਸ ਟਾਈਮ ਬੰਦਾ ਆਇਆ ਸੀ ਜੋ ਲੜਨ ਨੂੰ ਪੈਂਦਾ ਸੀ, ਉਹਦੇ ਸ਼ਰਾਬ ਪੀਤੀ ਹੋਈ ਸੀਗੀ। ਬਾਅਦ ਚ ਇਲਾਕਾ ਨਿਵਾਸੀਆਂ ਨੂੰ ਪਤਾ ਲੱਗਿਆ ਸ਼ਰਾਬ ਦਾ ਕੰਮ ਵੀ ਕਰਦਾ, ਦੋ ਨੰਬਰ ਦਾ ਧੰਦਾ, ਸ਼ਰਾਬ ਵੀ ਵੇਚਦਾ ਤੇ ਹੋਰ ਵੀ ਨਸ਼ੀਲੇ ਪਦਾਰਥ ਵੇਚਦਾ, ਜੋ ਇਲਾਕਾ ਨਿਵਾਸੀਆਂ ਨੂੰ ਪਤਾ ਲੱਗਿਆ ਸੀ। ਉਦੋਂ ਕੁਝ ਪ੍ਰੋਬਲਮਸ ਆਉਣ ਕਰਕੇ ਕੰਮ ਰੁਕ ਗਿਆ ਸੀਗਾ। ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਹੋ ਗਈ ਸੀ, ਤੇ ਮੈਂ ਉਸ ਤੋਂ ਬਾਅਦ ਜਦੋਂ ਪਰਸੋਂ ਅਸੀਂ ਕਾਰਪੋਰੇਸ਼ਨ ਗਏ, ਉਦੋਂ ਜਾ ਕੇ ਮੈਂ ਗੱਲ ਕਰੀ ਆਪਣੇ ਸਰਕਾਰੀ ਕਮਿਸ਼ਨਰ ਸਾਹਿਬ ਨਾਲ ਤੇ ਸਾਰੇ ਜਿਹੜੇ ਆਫੀਸਰ ਸਾਹਿਬਾਨ ਨੇ ਡੀ ਜ਼ੋਨ ਦੇ ਜੋ ਸਾਡੀ ਵਾਰਡ ਨੂੰ ਪੈਂਦੇ, ਤੇ ਉਹਨਾਂ ਕੋਲ ਮੈਂ ਤਿੰਨ ਦਿਨ ਦਾ ਸ਼ਡਿਊਲ ਅੱਜ ਲਿਆ ਵਾ, ਜਿਹਦੇ ਵਿੱਚ ਅੱਜ ਮਿਤੀ ਬਾਰਾਂ ਅਪ੍ਰੈਲ, ਕੱਲ੍ਹ ਦੀ ਮਿਤੀ ਤੇਰਾਂ ਅਪ੍ਰੈਲ, ਪਰਸੋਂ ਦੀ ਮਿਤੀ ਚੌਦਾਂ ਅਪ੍ਰੈਲ, ਤਿੰਨ ਦਿਨ ਇੱਥੇ ਪੈਚ ਵਰਕ ਦਾ ਮੈਂ ਰਗ- ਲਗਾਤਾਰ ਤਿੰਨ ਦਿਨ, ਈਵਨ ਕੱਲ੍ਹ ਛੁੱਟੀ ਵਾਲੇ ਦਿਨ ਸ਼ਨੀਵਾਰ, ਐਤਵਾਰ, ਸੋਮਵਾਰ ਸਾਡਾ ਲਗਾਤਾਰ ਕੰਮ ਚੱਲਣਾ ਹੈ, ਕਿਉਂਕਿ ਟਾਈਮ ਸਾਡੇ ਕੋਲ ਬਹੁਤ ਸ਼ਾਰਟ ਆ, ਮੇਰਾ ਇਲਾਕਾ ਬਹੁਤ ਜ਼ਿਆਦਾ ਜਿਹੜਾ ਪੈਚ ਵਰਕ ਹੋਣ ਲੱਗ- ਹੋਣ ਵਾਲਾ। ਇਸ ਤੋਂ ਇਲਾਵਾ ਹੋਰ ਵੀ ਬਥੇਰੇ ਕੰਮ ਨੇ ਜਿਹੜੇ ਆਪਾਂ ਕਰਾਉਣੇ ਆ। ਅੱਜ ਉਹ ਕੰਮ ਸ਼ੁਰੂ ਕਰਾ ਦਿੱਤਾ ਗਿਆ ਤੁਹਾਡੇ ਪਿਆਰ ਨਾਲ, ਸਤਿਕਾਰ ਨਾਲ, ਇਸ ਇਲਾਕੇ ਦੇ ਸਾਡੇ ਪਰਿਵਾਰ ਦੇ ਆਸ਼ੀਰਵਾਦ ਤੇ ਦੁਆਵਾਂ ਦੇ ਨਾਲ।
ਜਦੋਂ ਪਹਿਲਾ ਪੈਚ ਵਰਕ ਸ਼ੁਰੂ ਹੋਇਆ ਸੀਗਾ ਤੇ ਇਲਾਕਾ ਕੌਂਸਲਰ ਨੇ ਇਹਦਾ ਵਿਰੋਧ ਕਰ ਦਿੱਤਾ ਸੀ ਕਿ ਵਾਰਡ ਇੰਚਾਰਜ ਕਿਵੇਂ ਕੰਮ ਕਰਾਊਗਾ, ਕਿਉਂਕਿ ਵਾਰ ਉਹ ਕਹਿੰਦੇ ਕਿ ਵਾਰਡ ਦੇ ਕੌਂਸਲਰ ਮੈਂ ਵਾਂ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਠੀਕ ਹੈ, ਕੌਂਸਲਰ ਨੇ ਲੋਕਾਂ ਦਾ ਫਤਵਾ ਇਹਨਾਂ ਨੇ ਦਿੱਤਾ ਆ, ਆਉਣ ਵਾਲੀ ਵਿਧਾਨ ਸਭਾ ਦੀ ਇਲੈਕਸ਼ਨ ਤੁਹਾਨੂੰ ਲੱਗ ਜਾਊਗਾ ਹੁਣ, ਕਿਉਂਕਿ ਕੰਮ ਨੂੰ ਵੋਟ ਪੈਂਦੀ ਹੈ। ਮ- ਕੰਮ ਦੀ ਜਿਹੜਾ ਬੰਦਾ ਕੰਮ ਕਰਨ ਦਾ ਉਹਨੂੰ ਵੋਟ ਪੈਂਦੀ ਹੈ। ਸਾਨੂੰ ਅਸੀਂ ਆਪਦੇ ਅਹ, ਜਿਹੜੇ ਰਾਜ ਸਭਾ ਸਾਡੇ ਮੈਂਬਰ ਹੈ ਸੰਜੀਵ ਅਰੋੜਾ ਜੀ, ਉਹਨਾਂ ਦੇ ਨਾਲ ਗੱਲ ਕੀਤੀ, ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਮਾਨਯੋਗ ਮੇਅਰ ਸਾਹਿਬ ਪ੍ਰਿੰਸੀਪਲ ਮੈਡਮ ਇੰਦਰਜੀਤ ਕੌਰ ਜੀ ਨਾਲ, ਡਿਪਟੀ ਮੇਅਰ ਨਾਲ, ਮੇਅਰ ਸਾਹਿਬ ਨਾਲ, ਰਕੇਸ਼ ਪ੍ਰਾਸ਼ਰ ਜੀ ਨਾਲ, ਪ੍ਰਿੰਸ ਜੋਰ ਜੀ ਨਾਲ। ਉਹਨਾਂ ਨੂੰ ਦੱਸਿਆ ਕਿ ਸਾਡੇ ਮੁਹੱਲੇ ਦੇ ਆਹ ਪ੍ਰੋਬਲਮ ਹੈ ਕਿ ਸਾਡੇ ਜਿਹੜੇ ਇਲਾਕੇ ਦੇ ਚੁਣੇ ਹੋਏ ਨੁਮਾਇੰਦੇ ਆ, ਡਮੀ ਡਮੀ ਕਾਉਂਸਲਰ ਆ ਜਿਹੜੇ ਕੰਮ ਕਰਨ ਦੀ ਨੀਂਦ ਸੁੱਤੇ ਪਏ ਨੇ। ਇਹ ਕੰਮ ਮੇਰਾ ਪਹਿਲ ਦੇ ਆਧਾਰ ਤੇ ਕਰਾਉਣਾ, ਉਦੋਂ ਕਰਾਇਆ ਤੇ ਅੱਜ ਉਹ ਦੁਬਾਰਾ ਕੰਮ ਸ਼ੁਰੂ ਕੀਤਾ ਜਾ ਰਿਹਾ। ਬਾਕੀ ਰਹੀ ਗੱਲ, ਜਿਵੇਂ ਤੁਸੀਂ ਕਹਿੰਦੇ ਹੋ ਧਰਨਾ ਕੀਤਾ, ਪ੍ਰਦਰਸ਼ਨ ਕੀਤਾ, ਕਹਿੰਦੇ ਜਿਹਦੇ ਪੱਲੇ ਸੱਚ ਉਹ ਕੋਠੇ ਖੜ੍ਹ ਕੇ ਨੱਚ। ਸੱਚ ਬੋਲਦੇ ਆ, ਲੋਕਾਂ ਦੀ ਕਚਹਿਰੀ 'ਚ ਖੜ੍ਹੇ ਆ, ਫਿਰ ਅੱਜ ਕੰਮ ਕਰਾ ਰਹੇ ਆ ਕਿਉਂਕਿ ਸਾਡੇ ਪੱਲੇ ਸੱਚ ਹੈ। ਜਿਨ੍ਹਾਂ ਨੇ ਬੋਲਣਾ ਝੂਠ ਹੈ, ਬੇਬੁਨਿਆਦ ਗੱਲਾਂ ਕਰਨੀਆਂ, ਮੰਦਬੁੱਧੀ ਬੱਚੇ ਨੇ ਇਹ ਸਾਰੇ, ਜਿੰਨੀ ਇਹਨਾਂ ਦੇ ਟੀਮ ਦੇ ਬੰਦੇ ਨੇ, ਨਾਲ ਇਹਨਾਂ ਦੇ ਹੋਰ ਵੀ ਜਿਹੜੀ ਟੀਮ 'ਚ ਇਹਨਾਂ ਦੇ ਬੰਦੇ, ਕੋਈ ਸ਼ਰਾਬ ਵੇਚਣ ਵਾਲਾ, ਕੋਈ ਨਾਲ ਗੁੰਡੇ ਤੇ ਹੋਏ ਇਹਨਾਂ ਨਾਲ। ਮੇਰੇ ਗਰੁੱਪ 'ਚ ਕੋਈ ਸਾਡੇ ਟੀਮ ਦੇ ਕੋਈ ਵਾਰਡ 'ਚ ਕਹਿ ਦੇਵੇ ਕੋਈ ਮੇਰੇ ਨਾਲ ਚੰਗਾ ਮਾੜਾ ਬੰਦਾ ਚੱਲਦਾ ਜਾਂ ਆਉਂਦਾ ਜਾਂਦਾ, ਸਾਰੇ ਰੈਪੂਟੇਟਡ ਵਧੀਆ ਬੰਦੇ, ਪਰਿਵਾਰ ਦੇ ਬੰਦੇ, ਕੰਮਕਾਰ ਵਾਲੇ ਸਾਰੇ ਕਬੀਲਦਾਰ ਬੰਦੇ ਨੇ। ਬਾਕੀ ਧਰਨਾ ਕਹਿੰਦੇ ਜਿਹਨੇ ਰੋਣਾ, ਜਿਹਨੇ ਕੰਮ ਨਹੀਂ ਕਰਨਾ, ਉਹਦੇ ਪੱਲੇ ਧਰਨਾ ਹੀ ਹੈ, ਹੋਰ ਕੀ ਇਹਨਾਂ ਦੇ ਪੱਲੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਾਰੇ ਵਾਰਡ ਦੀ ਜਨਤਾ ਨੂੰ, ਹਲਕਾ ਪੱਛਮੀ ਦੀ ਜਨਤਾ ਨੂੰ, ਲੁਧਿਆਣੇ ਦੀ ਜਨਤਾ ਨੂੰ ਇਹ ਕਹਿਣਾ, ਸੱਚ ਨਾ ਖੜੋ, ਗੁੰਮਰਾਹ ਲੋਕਾਂ ਨੂੰ ਕਰਨਾ। ਦੇਖੋ, ਇੱਕ ਕੀ ਹੁੰਦਾ ਹੁੰਦਾ, ਮੈਂ ਤਾਂ ਉਦੋਂ ਵੀ ਮੌਕੇ ਤੇ ਇਹਨਾਂ ਨੂੰ ਕਹਿੰਦਾ ਰਿਹਾ ਕਿ ਤੁਸੀਂ ਭਾਬੀ ਇਹ ਕੰਮ 'ਚ ਸਾਡੇ ਇਨਵੋਲਵਮੈਂਟ ਨਾ ਕਰੋ ਜੋ ਅਸੀਂ ਕਰ ਰਹੇ, ਕ੍ਰੈਡਿਟ ਨਾ ਲਓ। ਮੈਂ ਜੇ ਮੇਰੇ ਨਾਲ ਗੱਲ ਕਰਨੀ ਹੈ ਤੁਸੀਂ ਤੁਹਾਡੇ ਚਲੋ ਹੈ ਸਾਡਾ ਵੱਡਾ ਭਾਈ ਵੀ ਹੈ ਕਿ ਭਾਜੀ ਤੁਸੀਂ ਮੇਰੇ ਨਾਲ ਗੱਲ ਕਰੋ। ਉਹ ਕਹਿੰਦੇ ਕਾਉਂਸਲਰ ਇਹਨੇ ਇਹ ਗੱਲ ਕਰਨਗੇ, ਕਿਉਂਕਿ ਲੇਡੀ ਨਾਲ ਇੱਕ ਬੰਦਾ ਇੱਕ ਜੈਂਟਸ ਕੀ ਗੱਲ ਕਰ ਲੂਗਾ, ਜਦ ਉਹਨਾਂ ਨੂੰ ਪਤਾ ਹੀ ਕੋਈ ਨਹੀਂ। ਜੁੰਮਾ ਜੁੰਮਾ ਹਾਲੇ ਸੌ ਦਿਨ ਨਹੀਂ ਹੋਏ ਉਹਨਾਂ ਤੋਂ, ਜਿਨ੍ਹਾਂ ਨੂੰ ਕੰਮ ਹੀ ਨਹੀਂ ਪਤਾ ਇਲਾਕੇ ਦੇ ਕਿੱਦਾਂ ਹੋਣੇ ਆ, ਕਿੱਦਾਂ ਕਰਾਉਣੇ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਆਪਾਂ ਜੈ ਸ਼੍ਰੀ ਰਾਮ ਦਾ ਨਾਅਰਾ ਲਾ ਕੇ ਵੋਟਾਂ ਮੰਗਦੇ ਹਾਂ, ਕਦੇ ਅਸੀਂ ਪੀਪਲ ਦੇ ਮੁੱਢ ਕਟਾ ਰਹੇ ਹਾਂ, ਕਦੇ ਅਸੀਂ ਕੇਲੇ ਦੇ ਬੂਟੇ ਕੱਢ ਕੇ ਪਿੱਛੇ ਕਰਾ ਰਹੇ ਹਾਂ, ਜਿਹਦੇ 'ਚ ਲੋਕੀ ਪਰ ਪਰਿਕਰਮਾ ਵੀ ਕਰਦੇ ਆ। ਕੇਲੇ ਦੇ ਬੂਟਾ ਪੱਟ ਕੇ ਦੂਜੀ ਜਗ੍ਹਾ ਲਾਉਣ ਦੀ ਵਜ੍ਹਾ ਕੀ ਹੈ? ਕੇਲੇ ਚਾਹੇ ਸਾਡੇ ਪੀਪਲ ਬ੍ਰਹਮਾ ਜੀ, ਵਿਸ਼ਨੂੰ ਵਿਸ਼ਨੂੰ ਜੀ, ਮਹੇਸ਼ ਜੀ ਜਾਂ ਕੇਲੇ ਦਾ ਬੂਟਾ, ਉਹਦੇ 'ਚ ਅਸੀਂ ਜਦੋਂ ਮੱਥਾ ਟੇਕਦੇ ਹਾਂ, ਨਤਮਸਤਕ ਹੁੰਦੇ ਹਾਂ, ਉਹਦੇ ਦੁਆਲੇ ਦੁਆਲੇ ਸਾਨੂੰ ਪਰਿਕਰਮਾ ਕਰਦੇ ਤਾਂ ਸਾਡੀ ਉਹ ਜਿਹੜੀ ਪੂਜਾ ਸਿਰੇ ਚੜ੍ਹਦੀ ਹੈ, ਨਾ ਕਿ ਪੱਟ ਕੇ ਖੂੰਜੇ 'ਤੇ ਲਾਉਣਾ ਤਾਂ ਕਿ ਲੋਕ ਉਹਦੀ ਪਰਿਕਰਮਾ ਹੀ ਨਾ ਕਰਨ ਕਰ ਪਾਉਣ। ਬਾਕੀ ਲੋਕਾਂ ਨੂੰ ਬੇਨਤੀ ਤੇ ਅਪੀਲ ਕਰਦਾ, ਵਾਰਡ ਨੰਬਰ ਤਿਹੱਤਰ ਦੇ ਇਲਾਕਾ, ਇਸ ਤੋਂ ਇਲਾਵਾ ਕਿਤੇ ਵੀ ਹੋਰ ਬੰਦੇ ਕਿਸੇ ਵੀ ਵਾਰਡ 'ਚ ਹੋਰ ਕੰਮ ਹੋਵੇ, ਅਸੀਂ ਆਪਦੇ ਜਿਹੜੇ ਸਾਡੇ ਵਾਰਡ ਇੰਚਾਰਜ ਆ ਜਾਂ ਕੌਂਸਲਰ ਆ, ਹਰੇਕ ਬੰਦੇ ਦਾ ਭਾਈਚਾਰਾ ਕਿਤੇ ਨਾ ਕਿਤੇ ਹੁੰਦਾ ਵਾ। ਇਸ ਗਲੀ 'ਚ ਵੀ ਜਦੋਂ ਮੈਂ ਕੰਮ ਕਰਾਉਣੇ ਸੀ, ਮੈਨੂੰ ਆਊਟਰ ਵਾਰਡਾਂ ਦੇ ਕਿਸੇ ਕੌਂਸਲਰ ਸਾਹਿਬਾਨ ਦੇ ਫੋਨ ਆਏ ਕਿ ਸਾਡਾ ਪਰਿਵਾਰ ਹੈ, ਉਹਨਾਂ ਦਾ ਕੰਮ ਕਰਾਓ, ਪਹਿਲ ਦੇ ਆਧਾਰ 'ਤੇ ਕੀਤਾ। ਲੋਕਾਂ ਨੂੰ ਅਪੀਲ ਕਰਦਾ, ਕਿਸੇ ਵੀ ਡਿਪਾਰਟਮੈਂਟ ਦਾ ਕੋਈ ਕੰਮ ਹੋਵੇ, ਸਾਡੇ ਸਟਰੀਟ ਲਾਈਟਸ ਨਾਲ ਨਾਲ ਲਵਾ ਰਿਹਾ ਮੈਂ, ਪਾਰਕਾਂ ਦਾ ਪੰਜ ਛੇ ਪਾਰਕਾਂ ਦਾ ਕੰਮ ਸ਼ੁਰੂ ਕਰਾਉਣ ਲੱਗਿਆ, ਵਿਦਨ ਪੰਜ ਸੱਤ ਦਿਨ 'ਚ ਪਾਸ ਕਰਾ ਲਿਆ ਹੋਇਆ ਮੈਂ।
ਪੰਜ ਪੰਜ ਸੌ ਰੁਪਈਆ ਲੈ ਕੇ ਅਸੀਂ ਕੰਮ ਨਹੀਂ ਕਰਾਉਂਦੇ, ਚਾਹੇ ਅਸੀਂ ਇਕੱਠਾ ਕਰੀਏ ਜਾਂ ਇਲਾਕੇ ਵਾਲੇ ਇਕੱਠੇ ਕਰਕੇ। ਮੈਂ ਤਾਂ ਇਹ ਗੱਲ ਕਹਿਣਾ, ਮੈਂ ਤੁਹਾਨੂੰ ਇਹਨਾਂ ਨੇ ਇੱਕ ਵੀਡੀਓ ਵੀ ਕੀਤੀ ਸੀ, ਉਹ 'ਤੇ ਦੁਬਾਰਾ ਇਹਨਾਂ ਨੂੰ ਇਲੈਕਸ਼ਨਾਂ ਕਰਕੇ ਥੋੜ੍ਹਾ ਬਿਜ਼ੀ ਹਾਂ, ਉਸ ਗੱਲ ਦਾ ਜਵਾਬ ਤਾਂ ਇਹਨਾਂ ਨੇ ਆਪ ਹੀ ਦੇ ਦਿੱਤਾ ਕਿ ਇਹ ਪੈਸੇ ਅਸੀਂ ਇਕੱਠੇ ਕਰੇ ਹੈ। ਮੇਰਾ ਮਕਸਦ ਇਹ ਨਹੀਂ ਸੀ ਤੁਹਾਡੇ ਕੋਲ ਹੈ ਜਾਂ ਕਿਸੇ ਕੋਲ ਹੈ, ਮੇਰਾ ਮਕਸਦ ਇਹ ਸੀਗਾ ਕਿ ਆਪਾਂ ਪੰਜ ਸੌ ਰੁਪਈਆ ਇਕੱਠਾ ਕੀਤਾ। ਕੌਂਸਲਰ ਦਾ ਮਤਲਬ ਹੁੰਦਾ ਹੈ ਪਾਰਕ ਮੈਨੇਜਮੈਂਟ ਕਮੇਟੀ ਨੂੰ ਪੈਸੇ ਆਉਂਦੇ ਨੇ, ਤੁਸੀਂ ਉਹ ਪੈਸੇ ਲੈ ਕੇ ਪਬਲਿਕ ਚ ਲਾਓ। ਜੇ ਲੋਕਾਂ ਨੇ ਤੁਹਾਨੂੰ ਐਡਾ ਫਤਵਾ ਦਿੱਤਾ, ਕੌਂਸਲਰ ਬਣਾਇਆ, ਇਹ ਤਾਂ ਮਤਲਬ ਆਹ ਥੋੜ੍ਹੀ ਆਪਾਂ ਲੋਕਾਂ ਕੋਲ ਪੈਸੇ ਇਕੱਠੇ ਕਰਨੇ। ਤੁਸੀਂ ਕਾਰਪੋਰੇਸ਼ਨ ਜਾਓ, ਪੀਐਮਸੀ ਪਾਰਕ ਮੈਨੇਜਮੈਂਟ ਕਮੇਟੀਆਂ ਬਣਾਓ, ਨਹੀਂ ਪਤਾ ਪੁੱਛ ਲਓ, ਮੇਰੇ ਕੋਲ ਨਹੀਂ ਕਿਸੇ ਹੋਰ ਕੋਲ ਪੁੱਛ ਲਓ, ਉਹਦੇ ਪੈਸੇ ਲਿਆ ਕੇ ਦਿਓ। ਲੋਕਾਂ ਪਬਲਿਕ ਵੈਲਫੇਅਰ ਦੇ ਪੈਸੇ ਪਬਲਿਕ ਵੈਲਫੇਅਰ ਦੇ ਵਿੱਚ ਲੱਗਣ, ਨਾ ਕਿ ਐ ਲੱਗਣ। ਬਾਕੀ ਲੋਕਾਂ ਨੂੰ ਫੇਰ ਅਪੀਲ ਕਰਦਾ, ਵਾਰਡ ਨੰਬਰ ਤਿਹੱਤਰ ਦਾ ਕੋਈ ਵੀ ਨਿਵਾਸੀ ਹੈ, ਨਿਸ਼ਪੱਖ ਹੋ ਕੇ ਆਪਾਂ ਸੇਵਾ ਕਰਦੇ ਹਾਂ, ਨਿਰਪੱਖ, ਕਿਸੇ ਨੂੰ ਇਹ ਨਹੀਂ ਦੇਖਦੇ ਕਿ ਇਹ Congress ਪਰਿਵਾਰ ਹੈ ਜਾਂ ਬੀਜੇਪੀ ਪਰਿਵਾਰ ਹੈ ਜਾਂ ਅਕਾਲੀ ਦਲ ਪਰਿਵਾਰ ਹੈ ਜਾਂ ਬੀਐਸਪੀ ਪਰਿਵਾਰ ਹੈ। ਅਸੀਂ ਸੇਵਾ ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ, ਕਿਉਂਕਿ ਮੈਂ ਕਦੇ ਇਹ ਨਹੀਂ ਸਮਝਿਆ ਇਹ ਵਾਰਡ ਦੇ ਵਿੱਚ ਇਹ ਆਹ ਪਰਿਵਾਰ ਹੈ, ਮੈਂ ਸਮਝਦਾ ਇਹ ਮੇਰਾ ਪਰਿਵਾਰ ਹੈ। ਜੇ ਪਬਲਿਕ ਨੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਉਹ ਅਸੀਂ ਕਰਾਂਗੇ, ਪਾਰਟੀ ਦੇਖ ਕੇ ਨਹੀਂ ਕਰਾਂਗੇ, ਆਪਣਾ ਪਰਿਵਾਰ ਸਮਝ ਕੇ ਕਰਾਂਗੇ। ਇਨਕਲਾਬ ਜ਼ਿੰਦਾਬਾਦ।
ਅ, ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤ੍ਰਿਸ਼ੂਲ ਜੀ ਵੱਲੋਂ ਪੈਚ ਵਰਕ ਕਰਾਇਆ ਜਾ ਰਿਹਾ?
ਦੇਖੋ, ਸਾਡੇ ਹਰਪਾਲ ਨਗਰ ਅ, 'ਚ ਤਿਹੱਤਰ ਵਾਰਡ ਤੇ ਉਹ 'ਚ ਕੰਮ ਬਹੁਤ ਅੱਛਾ ਹੋ ਰਿਹਾ ਹੈਗਾ ਤੇ ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਆਮ ਲੋਕਾਂ ਨੂੰ ਇਹਦਾ ਫਾਇਦਾ ਮਿਲੇਗਾ।
ਇਹ ਲੱਗਦਾ ਕਿ ਕਾਫੀ ਦਿਨਾਂ ਤੋਂ ਪੈਚ ਵਰਕ ਲਟਕ ਗਿਆ ਸੀਗਾ।
ਆ ਪਿੱਛੇ ਆਏ ਸੀਗੇ ਥ- ਭਈ ਕਿਸ ਕਾਰਨ ਸਾਨੂੰ ਨਹੀਂ ਪਤਾ ਲੱਗਾ ਹੈ, ਪਰ ਬਟ ਹੁਣ ਜੇ ਅੱਜ ਆਏ ਆ ਤੇ ਅੱਛਾ ਕੰਮ ਹੋ ਰਿਹਾ ਹਰਪਾਲ ਨਗਰ।
ਹਾਂਜੀ। ਕੀ ਕਹਿਣਾ ਚਾਹੋਗੇ ਤ੍ਰਿਸ਼ੂਲ ਜੀ ਬਾਰੇ?
ਦੇਖੋ, ਉਹ ਵੀ ਸਾਰੇ ਆਪਣੇ ਹੀ ਆ, ਉਹ ਜ- ਕੋਈ ਪਾਰਟੀ ਦਾ, ਸਾਰੇ ਆਪਣੇ ਹੀ ਹੁੰਦੇ ਆ ਉਹ ਤੇ ਸਾਰੇ ਉਹ ਵੀ ਸਾਡੇ ਭਰਾ ਆ, ਉਹ ਵੀ ਭਰਾ ਆ, ਤੇ ਕੋਈ ਐਸੀ ਗੱਲ ਨਹੀਂ, ਸਾਰੇ ਇੱਕੋ ਹੀ ਨੇ ਸਾਰੇ।
ਹਾਂਜੀ। ਚਲੋ ਠੀਕ।
ਹਾਂਜੀ।
ਬਸ ਕੰਮ ਹੋਣਾ ਚਾਹੀਦਾ ਇੰਨੀ।
ਹਾਂਜੀ।
ਹਾਂਜੀ ਭਾਈ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤ੍ਰਿਸ਼ੂਲ ਜੀ ਵੱਲੋਂ ਵਾਰਡ ਨੰਬਰ ਤਿਹੱਤਰ 'ਚ ਪੈਚ ਵਰਕ ਕਰਾਇਆ ਜਾ ਰਿਹਾ?
ਬਹੁਤ ਵਧੀਆ ਕੰਮ ਹੋ ਰਿਹਾ ਜੀ, ਸਾਡੇ ਵਾਰਡ ਦੇ ਵਿੱਚ ਬਹੁਤ ਅੱਛਾ ਕੰਮ ਹੋ ਰਿਹਾ ਤ੍ਰਿਸ਼ੂਲ ਦੀ।
ਇਹ ਕਾ ਅੱਛਾ ਜੀ, ਤੇ ਕਾਫੀ ਦਿਨਾਂ ਤੋਂ ਲਟਕ ਗਿਆ ਸੀ ਇਹ ਪੈਚ ਵਰਕ?
ਹਾਂਜੀ। ਇਸ ਬਾਰੇ ਨਹੀਂ ਆਪਾਂ ਨੂੰ ਕੁਛ ਪਤਾ ਜੀ, ਲੇਕਿਨ ਕੰਮ ਬਹੁਤ ਵਧੀਆ ਹੋ ਰਿਹਾ, ਪੈਚ ਲੱਗ ਰਹੇ ਆ ਆਪਣੇ, ਬਹੁਤ ਵਧੀਆ ਕੰਮ ਹੋ ਰਿਹਾ।
ਅੱਛਾ ਜੀ।